ਦੁਨੀਆ ਵਿੱਚ ਹਮੇਸ਼ਾ ਹੀ ਇਨਸਾਨ ਮਿੱਤਰ ਉਹਨੂੰ ਬਣਾਉਂਦਾ ਜਿਹੜਾ ਉਹਦੇ ਬਰਾਬਰ ਦਾ ਹੋਵੇ। ਪਹਿਲੀ ਗੱਲ ਤੇ ਕੋਸ਼ਿਸ਼ ਕਰਦਾ ਵੀ ਵਧੀਆ ਹੋਵੇ, ਬਰਾਬਰ ਦਾ ਹੋਵੇ। ਬਹੁਤ ਘੱਟ ਹੋਣਗੇ, ਸਾਰਿਆਂ ਤੇ ਨਹੀਂ ਗੱਲ ਢੁਕਦੀ ਕਿ ਬਹੁਤ ਤਗੜਾ ਇਨਸਾਨ ਕਿਸੇ ਦਰਮਿਆਨੇ ਨੂੰ ਆਪਣਾ ਮਿੱਤਰ ਬਣਾਵੇ। ਰਿਸ਼ਤੇਦਾਰੀ ਜੋੜਨ ਲੱਗਿਆ ਬੰਦਾ ਸੌ ਵਾਰੀ ਜੋੜ ਘਟਾਓ ਕਰਦਾ ਕਿ ਮਾਤੜ ਬੰਦਾ ਮੇਰਾ ਰਿਸ਼ਤੇਦਾਰ ਬਣ ਗਿਆ ਤੇ ਕੱਲ੍ਹ ਨੂੰ ਰੋਜ਼ ਮੇਰੀਆਂ ਦਰਵਾਜ਼ੇ ਤੇ ਖਲੋਤਾ ਰਹੇਗਾ। ਤਗੜਾ ਹੋਏਗਾ ਤੇ ਮੇਰੀ ਵੀ ਸੋਭਾ ਹੋਏਗੀ। ਇਹ ਬਹੁਤ ਘੱਟ ਹੈ। ਜੇ ਕੋਈ ਤਗੜਾ ਹੋ ਕੇ ਕਿਸੇ, ਮੰਨ ਲਓ ਪੰਜ ਬੈੱਡਰੂਮਾਂ ਦਾ ਘਰ ਹੋਵੇ ਤੇ ਬੰਦਾ ਕਿਰਾਏ ਤੇ ਰਹਿਣ ਵਾਲੇ ਨੂੰ ਕਿਸੇ ਨੂੰ ਮਿੱਤਰ ਬਣਾ ਲੇ, ਤੇ ਇਹ ਉਹਦੇ ਜੀਵਨ ਦੀ ਵਡਿਆਈ ਹੈ। ਨਹੀਂ ਤੇ ਆਮ ਕਰਕੇ ਇਨਸਾਨ ਰਿਸ਼ਤਾ ਧੀਆਂ ਪੁੱਤਾਂ ਦਾ ਕਰਨ ਲੱਗਿਆਂ ਵੀ ਬਹੁਤ ਕੁਝ ਜੋੜ ਘਟਾਓ ਕਰਦਾ ਹੈ। ਸੰਸਕਾਰ ਘੱਟ ਵੇਖੇ ਜਾਂਦੇ ਨੇ, ਇਨਸਾਨ ਜ਼ਿੰਦਗੀ 'ਚ ਧਨ ਦੌਲਤ ਵੇਖਦਾ ਹੈ। ਪਰ ਜੇ ਜ਼ਿੰਦਗੀ ਸੰਸਕਾਰ ਵੇਖੇ ਜਾਣ ਨਾ ਧੀਆਂ ਪੁੱਤਾਂ ਦੇ ਆਨੰਦ ਕਾਰਜ ਕਰਨ ਵੇਲੇ, ਤੇ ਰੈਂਟ ਤੇ ਰਹਿਣ ਵਾਲੇ ਲੜਕੇ ਵੀ ਸਮਾਂ ਪਾ ਕੇ ਕੋਠੀਆਂ ਜ਼ਮੀਨਾਂ ਦੇ ਮਾਲਕ ਬਣ ਜਾਂਦੇ ਨੇ, ਤੇ ਸੰਸਕਾਰਾਂ ਤੋਂ ਹੀਣੇ ਬਿਜ਼ਨਸ ਕਰਨ ਵਾਲਿਆਂ ਦੇ ਨਾਲ ਵੀ ਧੀਆਂ ਪੁੱਤਾਂ ਦੇ ਰਿਸ਼ਤੇ ਕੀਤੇ ਜਾਣ।